ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ Khattra family vlog cooking ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਲੈ ਕੇ ਆਏ ਸੀ ਜੀ ਗਰੋਸਰੀ ਦਾ ਸਮਾਨ ਤੇ ਕੁਝ ਦੀਵਾਲੀ ਦੀਆਂ ਚੀਜ਼ਾਂ, ਦੀਵਾਲੀ ਲਈ ਸ਼ਾਪਿੰਗ ਕੀਤੀ ਕੁਝ ਘਰ ਲਈ। ਤੇ ਇੱਥੇ ਆਪਾਂ ਲੈ ਕੇ ਆਏ ਸੀ ਪਲਾਸਟਿਕ ਦੇ ਡੱਬੇ ਦਾਲਾਂ ਵਗੈਰਾ ਪਾਉਣ ਲਈ। ਤੇ ਅਸੀਂ ਗਏ ਸੀ ਜੀ ਡੀ ਮਾਰਟ, ਲੁਧਿਆਣੇ ਦੇ ਨਾਲ ਪੈ ਜਾਂਦਾ ਇਹ। ਬਹੁਤ ਵਧੀਆ ਜਿਹੜਾ ਮਾਲ ਆ, ਉੱਥੇ ਆਫਰ ਚੱਲ ਰਹੇ ਸੀ ਚੀਜ਼ਾਂ ਦੇ ਤੇ ਸਸਤੀਆਂ ਆਪਾਂ ਨੂੰ ਮਿਲ ਗਈਆਂ ਸੀ। 129 ਰੁਪਏ ਦੇ ਆਪਾਂ ਨੂੰ ਜਿਹੜੇ ਇਹ ਡੱਬੇ ਮਿਲੇ ਸੀ ਤੇ ਤਿੰਨ ਟੋਕਰੀਆਂ ਸੀ ਇਹ। ਤੇ ਮੈਂ ਕਿਹਾ ਚਲੋ ਵੀ ਤਿੰਨ ਟੋਕਰੀਆਂ ਲੈ ਲੈਂਦੇ ਹਾਂ। 99 ਰੁਪਏ ਦੇ ਵਿੱਚ ਤਿੰਨ ਟੋਕਰੀਆਂ ਸੀ। ਬਹੁਤ ਵਧੀਆ ਪਲਾਸਟਿਕ ਸੀ ਇਹਦੀ। ਕਈ ਵਾਰ ਕੀ ਹੁੰਦਾ, ਦਾਲ ਸਬਜ਼ੀ ਵਗੈਰਾ ਚੀਰਨੀ ਹੁੰਦੀ ਹੈ ਜਾਂ ਧੋਣੀ ਹੁੰਦੀ ਹੈ ਨਾ, ਵੀ ਇਹਦੇ ਵਿੱਚ ਪਾ ਕੇ ਧੋਤੀ ਜਾਂਦੀ ਹੈ, ਚੀਰੀ ਜਾਂਦੀ ਆ। ਤੇ ਆਫਰ ਚੱਲਦਾ ਕਰਕੇ ਇਹ 99 ਰੁਪਏ ਦੇ ਵਿੱਚ ਤਿੰਨ ਮਿਲ ਗਏ ਸੀ ਆਪਾਂ ਨੂੰ। ਵੈਸੇ ਅਸੀਂ ਜਦ ਵੀ ਸੌਦਾ ਵਗੈਰਾ ਲੈਣਾ ਹੁੰਦਾ ਵਾ, ਗਰੋਸਰੀ ਦਾ ਸਮਾਨ ਲੈਣਾ ਹੁੰਦਾ, ਤਾਂ ਅਸੀਂ ਡੀ ਮਾਰਟ ਤੋਂ ਹੀ ਲੈ ਕੇ ਆਉਂਦੇ ਹਾਂ। ਬਹੁਤ ਵਧੀਆ ਜਿਹੜਾ ਸਮਾਨ ਆ ਉੱਥੇ, ਹਰ ਇੱਕ ਚੀਜ਼ ਆ ਜਿਹੜੀ ਅਵੇਲੇਬਲ ਆ, ਹਰ ਇੱਕ ਕੁਕਿੰਗ ਦਾ ਸਮਾਨ ਆ, ਸਭ ਕੁਛ ਆ ਜੀ ਉੱਥੇ। ਤੇ ਬਾਕੀ ਇੱਕ ਆਪਾਂ ਲੈ ਕੇ ਆਏ ਸੀ ਕੱਪ, ਇਹ 29 ਰੁਪਏ ਦਾ ਆਪਾਂ ਨੂੰ ਇੱਕ ਕੱਪ ਮਿਲ ਗਿਆ ਸੀ। ਬਹੁਤ ਵਧੀਆ ਸੀ ਜੀ ਇਹ ਵੀ। ਤੇ ਤੁਸੀਂ ਵੀ ਇੱਕ ਵਾਰ ਉੱਥੇ ਵਿਜ਼ਿਟ ਕਰਕੇ ਦੇਖਿਓ। ਤੇ ਸੌਦੇ ਦਾ ਹਰ ਇੱਕ ਸਮਾਨ ਤੇ ਭਾਂਡੇ ਵਗੈਰਾ, ਕਰੋਕਰੀ ਵਗੈਰਾ ਦਾ ਸਮਾਨ, ਖਾਣ ਪੀਣ ਦੀਆਂ ਹਰ ਇੱਕ ਚੀਜ਼ਾਂ ਜਿਹੜੀਆਂ ਉੱਥੇ ਮਿਲਦੀਆਂ ਨੇ। ਤੇ ਬਾਕੀ ਤੁਹਾਨੂੰ ਪਤਾ ਹੀ ਹੋਵੇਗਾ, ਹਰ ਇੱਕ ਸ਼ਹਿਰ ਦੇ ਵਿੱਚ ਇਹ ਬਣੇ ਹੋਏ ਨੇ। ਡੀ ਮਾਰਟ ਹੋ ਗਿਆ, ਵਿਸ਼ਾਲ ਹੋ ਗਿਆ ਤੇ ਮੈਗਾ ਮਾਰਟ ਹੋ ਗਿਆ, ਬਣੇ ਹੋਏ ਨੇ ਮਾਲ। ਤੇ ਇੱਕ ਇੱਥੇ ਆਪਾਂ ਸ਼ੋਪਿੰਗ ਕੀਤੀ ਸੀ ਰੋਟੀ ਰੱਖਣ ਵਾਲੇ ਜਿਹੜਾ ਡੱਬਾ, ਕੀ ਕਹਿ ਸਕਦੇ ਹਾਂ ਆਪਾਂ ਇਹਨੂੰ, ਸਾਡੇ ਤਾਂ ਵੈਸੇ ਪਿੰਡਾਂ 'ਚ ਇਹਨੂੰ ਰੋਟੀ ਵਾਲਾ ਡੱਬਾ ਹੀ ਕਹਿ ਦਿੰਦੇ ਆ, ਜਿਹਦੇ ਵਿੱਚ ਰੋਟੀ ਵਗੈਰਾ ਗਰਮ ਰੱਖੀ ਜਾਂਦੀ ਆ। ਇਹ ਵੀ ਆਪਣੇ ਲਿਆਉਣ ਵਾਲਾ ਸੀ ਤੇ ਆਪਣਾ ਪਹਿਲਾਂ ਵਾਲਾ ਟੁੱਟ ਗਿਆ ਸੀ ਥੋੜ੍ਹਾ ਜਿਹਾ ਉੱਪਰੋਂ ਉਹਦਾ ਢੱਕਣ, ਤੇ ਇਹ ਮੈਂ ਨਵਾਂ ਲੈ ਕੇ ਆਈ ਹਾਂ। ਚਲੋ ਦੀਵਾਲੀ ਦੇ ਬਹਾਨੇ ਨਾਲ ਥੋੜ੍ਹੀ ਬਹੁਤੀ ਸ਼ੋਪਿੰਗ ਆ ਜਿਹੜੀ ਹੋ ਜਾਂਦੀ ਆ ਘਰ ਦੇ ਵਿੱਚ ਚੀਜ਼ਾਂ ਦੀ। ਤੇ ਇਹ ਮੈਨੂੰ ਬਹੁਤ ਵਧੀਆ ਲੱਗਿਆ ਸੀ ਜੀ। ਤੇ ਇਹਦਾ ਜਿਹੜਾ ਲਿਡ ਆ, ਉੱਪਰ ਵਾਲਾ ਢੱਕਣ ਆ ਇਹ, ਉਹ ਜਿਹੜੇ ਆਪਣੇ ਪਲਾਸਟਿਕ ਹੁੰਦੀ ਆ, ਪਲਾਸਟਿਕ ਦੇ ਕੰਚ ਵਾਲਾ ਢੱਕਣ ਸੀ ਇਹਦੇ ਉੱਤੇ। ਇਹ ਮੈਨੂੰ ਵਧੀਆ ਲੱਗਿਆ ਤੇ ਮੈਂ ਲੈ ਲਿਆ। ਤੇ ਇਹਦਾ ਜਿਹੜਾ ਪ੍ਰਾਈਸ ਸੀ ਉਹ 300 ਰੁਪਈਆ ਸੀ ਤੇ ਬਹੁਤ ਵਧੀਆ ਲੱਗਿਆ ਜੀ ਮੈਨੂੰ ਇਹ। ਤੇ ਤੁਸੀਂ ਵੀ ਦੱਸਿਓ ਇਹਨਾਂ ਵਿੱਚੋਂ ਤੁਹਾਨੂੰ ਕਿਹੜੀ ਚੀਜ਼ ਆ ਜਿਹੜੀ ਵਧੀਆ ਲੱਗੀ ਆ। ਤੇ ਆਪਾਂ ਦੋ ਤਿੰਨ ਚੀਜ਼ਾਂ ਦੀ ਸ਼ੋਪਿੰਗ ਕੀਤੀ ਸੀ ਤੇ ਨਾਲ ਹੀ ਆਪਾਂ ਸੌਦਾ ਵਗੈਰਾ ਲੈ ਕੇ ਆਏ ਸੀ। ਤੇ ਸੌਦਾ ਆਪਾਂ ਅੱਗੇ ਵੀਡੀਓ ਵਿੱਚ ਤੁਹਾਨੂੰ ਦਿਖਾਉਂਦੇ ਆ ਤੇ ਉਹ ਵੀ ਆਪਾਂ ਅੱਜ ਡੱਬਿਆਂ ਦੇ ਵਿੱਚ ਪਾਉਣਾ ਏ।
ਇਹਦੇ ਵਿੱਚ ਰੋਟੀ ਹੈ ਜਿਹੜੀ ਗਰਮ ਰਹਿੰਦੀ ਆ, ਫਿਰ ਗਰਮ ਗਰਮ ਰੋਟੀ ਹੈ ਜਿਹੜੀ ਵਧੀਆ ਲੱਗਦੀ ਆ ਖਾਣ ਵਿੱਚ। ਅਤੇ ਕਈ ਵਾਰ ਚਲੋ ਕੋਈ ਆਇਆ ਗਿਆ ਆ ਜਾਂਦਾ, ਫਿਰ ਉਹਦੇ ਵੀ ਮੂਹਰੇ ਰੱਖਣਾ ਪੈ ਜਾਂਦਾ ਰੋਟੀ ਵਾਲਾ ਡੱਬਾ। ਅਤੇ ਇੱਦਾਂ ਇਸ ਕਰਕੇ ਆਪਾਂ ਲੈ ਕੇ ਆਏ ਸੀ। ਉਹ ਸਾਹਮਣੇ ਪਿਆ ਜੀ ਡੱਬਾ ਅਤੇ ਰੋਟੀ ਵਾਲਾ ਆਪਣਾ। ਇਹ ਥੋੜ੍ਹਾ ਜਿਹਾ ਟੁੱਟ ਜਿਹਾ ਗਿਆ ਸੀ ਇਹਦਾ ਉੱਪਰੋਂ ਢੱਕਣ, ਅਤੇ ਰੰਗ ਵੀ ਭੱਦਾ ਜਿਹਾ ਹੋ ਗਿਆ ਸੀ, ਇਸ ਕਰਕੇ ਆਪਾਂ ਫਿਰ ਨਵਾਂ ਲਿਆਂਦਾ। ਅਤੇ ਇੱਥੇ ਲੱਗੇ ਸੀ ਜੀ ਆਪਾਂ ਜੋ ਵੀ ਸੌਦਾ ਪੱਤਾ ਲੈ ਕੇ ਆਏ ਸੀ ਉਹ ਕੱਢਣ। ਅਤੇ ਇੱਥੇ ਸਿਮਰਨ ਮੇਰੀ ਹੈਲਪ ਕਰਾ ਰਿਹਾ ਸੀ ਅਤੇ ਨਾਲ ਦੀ ਨਾਲ ਮੈਂ ਤੁਹਾਨੂੰ ਸਮਾਨ ਜਿਹੜਾ ਦਿਖਾਈ ਜਾਂਦੀ ਸੀ। ਵੀਡੀਓ ਜਿਹੜੀ ਆਪਾਂ ਥੋੜ੍ਹੀ ਜਿਹੀ ਫਾਸਟ ਕਰ ਦਿੱਤੀ ਸੀ ਜੀ। ਅਤੇ ਇੱਥੇ ਆਪਾਂ ਸੇਮੀਆਂ ਲੈ ਕੇ ਆਏ ਸੀ। ਅਤੇ ਆਪਾਂ ਜ਼ਿਆਦਾਤਰ ਕਈ ਵਾਰ ਪੈਕਟ ਵਾਲੀਆਂ ਸੇਮੀਆਂ ਵੀ ਵਰਤਦੇ ਹਾਂ, ਜਾਂ ਫਿਰ ਜਿੱਦਾਂ ਪਿੰਡਾਂ ਦੇ ਵਿੱਚ ਭਾਈ ਆਉਂਦੇ ਹੁੰਦੇ ਆ ਸੇਮੀਆਂ ਵੱਟਣ ਵਾਲੇ, ਉਹਨਾਂ ਤੋਂ ਵੀ ਲੈ ਲੈਂਦੇ ਹੁੰਦੇ ਹਾਂ। ਅਤੇ ਬਾਕੀ ਮਸਾਲਾ ਵਗੈਰਾ ਦੀਆਂ ਡੱਬੀਆਂ ਉਹ ਸੀ ਲੈ ਕੇ ਆਈ ਸੀ ਮੈਂ। ਅਤੇ ਬਾਕੀ ਇੱਕ ਪੈਕਟ ਮੈਂ ਲੈ ਕੇ ਆਈ ਸੀ ਸਾਬਤ ਮਸਾਲਿਆਂ ਦਾ, ਅਤੇ ਜਿਹਦੇ ਵਿੱਚ ਸਾਰੇ ਮਸਾਲੇ ਹੁੰਦੇ ਆ, ਅਤੇ ਅੱਗੇ ਹੀ ਵਰਤਦੇ ਹੁੰਦੇ ਸੀ। ਹੁਣ ਚਲੋ ਇਹ ਮਸਾਲੇ ਚੱਲ ਪਏ ਨੇ ਕਿਚਨ ਕਿੰਗ ਜਾਂ MDH ਵਾਲੇ, ਅਤੇ ਉਹੀ ਵਰਤਦੇ ਹਾਂ ਹੁਣ ਤਾਂ ਅਸੀਂ, ਪਹਿਲਾਂ ਦੂਸਰੇ ਵਰਤਦੇ ਸੀ। ਅੱਜ ਮੇਰੀ ਨਿਗਾਹ ਇਹਦੇ 'ਤੇ ਪੈ ਗਈ ਅਤੇ ਫਿਰ ਮੈਂ ਕਿਹਾ ਚਲੋ ਵੀ ਲੈ ਲੈਂਦੇ ਹਾਂ, ਘਰੇ ਇਹਨਾਂ ਨੂੰ ਧੁੱਪ ਲਗਾ ਕੇ ਪੀਸ ਲਵਾਂਗੇ। ਅਤੇ ਸਬਜ਼ੀ ਹੈ ਜਿਹੜੀ ਬਹੁਤ ਵਧੀਆ ਟੇਸਟੀ ਬਣਦੀ ਹੈ ਇਹਦੇ ਨਾਲ। ਅਤੇ ਸਾਰੇ ਭੈਣ ਭਰਾਵਾਂ ਦਾ ਜੀ ਸਵਾਗਤ ਹੈ ਆਪਣੇ ਚੈਨਲ ਦੇ ਉੱਤੇ। ਅਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਸਪੋਰਟ ਕਰਨ ਲਈ ਬਹੁਤ ਬਹੁਤ ਧੰਨਵਾਦ ਹੈ ਜੀ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ ਜੀ। ਇੱਥੇ ਅਸੀਂ ਹੈਂਡ ਵਾਸ਼ ਲੈ ਕੇ ਆਏ ਸੀ ਅਤੇ ਉਹ ਹੈਂਡ ਵਾਸ਼ ਆ ਜਿਹੜਾ ਇਹ ਪਾ ਕੇ ਉਹਦੇ ਵਿੱਚ ਲਿਕੁਇਡ ਬਣ ਜਾਂਦਾ ਪਾਣੀ ਪਾ ਕੇ, ਅਤੇ ਇਹੀ ਅਸੀਂ ਯੂਜ਼ ਕਰਦੇ ਹਾਂ। ਸਾਬਣ ਵਗੈਰਾ ਹੈਂਡ ਵਾਸ਼ ਕਰਨ ਲਈ ਯੂਜ਼ ਨਹੀਂ ਕਰਦੇ ਹੈਗੇ, ਅਤੇ ਇਹ ਬਹੁਤ ਵਧੀਆ ਰਹਿੰਦਾ ਵਾ, ਅਤੇ ਇਹ ਲੈ ਕੇ ਆਏ ਸੀ ਅਸੀਂ। ਬਾਕੀ ਸਿਮਰਨ ਅੱਜ ਮੇਰੀ ਪੂਰੀ ਹੈਲਪ ਕਰਾਉਣ ਲੱਗਿਆ ਹੋਇਆ ਸੀ। ਵੈਸੇ ਵੀ ਇਹ ਜਦੋਂ ਵੀ ਅਸੀਂ ਸੌਦਾ ਲੈ ਕੇ ਆਉਂਦੇ ਹੁੰਦੇ ਹਾਂ ਤਾਂ ਇਹ ਹੈਲਪ ਜ਼ਰੂਰ ਕਰਾਉਂਦਾ ਮੇਰੀ ਨਾਲ, ਅਤੇ ਕਹੂਗਾ ਮੰਮਾ ਮੈਂ ਤੈਨੂੰ ਸੌਦੇ ਕੱਢ ਕੇ ਫੜਾਉਣਾ ਵਾ ਅਤੇ ਤੁਸੀਂ ਵਿੱਚ ਪਾਈ ਚਲੋ ਡੱਬਿਆਂ ਦੇ। ਅਤੇ ਕਦੇ ਕਦੇ ਥੋੜ੍ਹਾ ਜਿਹਾ ਕਰਦਾ ਹੈ ਸ਼ਰਾਰਤਾਂ, ਨਹੀਂ ਤਾਂ ਹੈਲਪ ਵੀ ਕਰਾ ਦਿੰਦਾ ਮੇਰੀ। ਇੱਥੇ ਮੈਂ ਲੱਗ ਗਈ ਸੀ ਜੀ ਸਰਫ ਪਾਉਣ, ਅਤੇ ਸਰਫ ਅਸੀਂ 3 ਕਿਲੋ ਲੈ ਕੇ ਆਏ ਸੀ ਅਤੇ ਆਪਣਾ ਮਹੀਨਾ ਜਿਹੜਾ ਵਧੀਆ ਲੰਘ ਜਾਂਦਾ 3 ਕਿਲੋ ਸਰਫ ਦੇ ਨਾਲ। ਅਸੀਂ ਇੱਕ ਮਹੀਨੇ ਦਾ ਇਕੱਠਾ ਸੌਦਾ ਜਿਹੜਾ ਲੈ ਕੇ ਆਉਂਦੇ ਹਾਂ, ਫਿਰ ਇੱਕ ਮਹੀਨੇ ਦਾ ਸੌਦਾ ਜਦੋਂ ਲੈ ਕੇ ਆਉਂਦੇ ਹਾਂ ਤਾਂ ਕੋਈ ਵੀ ਚੀਜ਼ ਆ ਮਤਲਬ ਬਾਹਰੋਂ ਨਹੀਂ ਲਿਆਉਣੀ ਪੈਂਦੀ ਹੈਗੀ, ਅਤੇ ਸਾਰੀਆਂ ਚੀਜ਼ਾਂ ਦੇ ਨਾਲ ਆਪਣਾ ਵਧੀਆ ਇੱਕ ਮਹੀਨਾ ਸਰ ਜਾਂਦਾ ਏ, ਬਹੁਤ ਵਧੀਆ ਸਰ ਜਾਂਦਾ ਏ। ਅਤੇ ਇੱਥੇ ਸਿਮਰਨ ਲੈ ਕੇ ਆਇਆ ਸੀ ਡਸਟਬਿਨ, ਅਤੇ ਨਾਲ ਦੀ ਨਾਲ ਆ ਜਿਹੜਾ ਇਹ ਪਾਈ ਜਾ ਰਿਹਾ ਸੀ ਲਿਫਾਫੇ ਜਿਹੜੇ, ਮੈਂ ਨਾਲ ਦੀ ਨਾਲ ਸੌਦਾ ਪਾਈ ਜਾ ਰਹੀ ਸੀ ਡੱਬਿਆਂ ਦੇ ਵਿੱਚ। ਅਤੇ ਜਿਹੜੇ ਭੈਣ ਭਰਾ ਜੀ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਅਤੇ ਫੁੱਲ ਸਪੋਰਟ ਕਰੋ ਜੀ ਆਪਾਂ ਨੂੰ। ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ।
ਲਓ ਜੀ, ਇੱਥੇ ਮੈਂ ਹਲਦੀ, ਨਮਕ ਅਤੇ ਧਨੀਆ ਪਾਊਡਰ ਆ ਜਿਹੜਾ, ਉਹ ਮੈਂ ਡੱਬਿਆਂ 'ਚ ਪਾ ਕੇ ਰੱਖ ਲੈਂਦੀ ਹੁੰਦੀ ਹਾਂ। ਫਿਰ ਉਸ ਤੋਂ ਬਾਅਦ ਮੈਂ ਲੂਣਦਾਨੀ ਵਿੱਚ ਜਿੰਨੀ ਕੁ ਲੋੜ ਹੁੰਦੀ ਆ, ਉਨੀ ਕੁ ਪਾ ਲੈਂਦੀ ਹਾਂ। ਅਤੇ ਡੱਬਿਆਂ ਵਿੱਚ ਕੱਢ ਕੇ ਇਹ ਹੁੰਦਾ ਵਾ ਵੀ ਚਲੋ ਜਦੋਂ ਵੀ ਆਪਾਂ ਨੂੰ ਜ਼ਰੂਰਤ ਹੁੰਦੀ ਆ, ਆਪਾਂ ਉਨਾ ਕੁ ਇਹਦੇ ਵਿੱਚੋਂ ਪਾ ਕੇ ਵਰਤ ਲੈਂਦੇ ਹਾਂ। ਜੇ ਫਿਰ ਇੱਦਾਂ ਹੀ ਪੈਕਟਾਂ ਦੇ ਵਿੱਚ ਛੱਡ ਦਈਏ ਤਾਂ ਸਲਾਬ ਵਗੈਰਾ ਚੜ੍ਹਨ ਦਾ ਵੀ ਡਰ ਰਹਿੰਦਾ ਏ। ਅਤੇ ਇੱਦਾਂ ਨਾਲੇ ਸੌਖਾ ਜਿਹੜਾ ਇਹ ਸਾਂਭੀ ਜਾਂਦੀ ਹੈ ਹਰ ਇੱਕ ਚੀਜ਼ ਆ ਜਿਹੜੀ। ਇੱਥੇ ਜੋ ਮੈਂ ਡੱਬੇ ਲੈ ਕੇ ਆਈ ਸੀ, ਉਹਨਾਂ ਵਿੱਚ ਮੈਂ ਕੁਝ ਕੁ ਸਮਾਨ ਆ ਜਿਹੜਾ ਪਾ ਦੂੰਗੀ। ਅਤੇ ਕੁਝ ਕੁ ਦਾਲਾਂ ਜਿਹੜੀਆਂ ਆਪਣੇ ਘਰੇ ਪਈਆਂ ਹੀ ਸੀ, ਮੂੰਗੀ ਮਸਰੀ ਵਗੈਰਾ ਦੀ ਅਤੇ ਰਾਜਮਾਂਹ ਦੀ। ਅਤੇ ਇਸ ਵਾਰ ਜਿਹੜੀਆਂ ਦਾਲਾਂ ਨੇ ਆਪਾਂ ਅੱਧੇ ਛੋਲੇ ਅਤੇ ਬਲੈਕ ਚਨੇ ਲੈ ਕੇ ਆਏ ਸੀ ਅਤੇ ਨਾਲ ਹੀ ਬੇਸਣ, ਇਹ ਆਪਾਂ ਡੱਬਿਆਂ 'ਚ ਪਾ ਦੇਵਾਂਗੇ। ਅਤੇ ਨਾਲ ਹਸਬੈਂਡ ਜਿਹੜੇ ਸੋਇਆਬੀਨ ਦੀਆਂ ਬੜੀਆਂ ਉਹ ਖਾਂਦੇ ਹੁੰਦੇ ਆ ਸਵੇਰ ਵੇਲੇ, ਅਤੇ ਉਹ ਲੈ ਕੇ ਆਏ ਸੀ ਵੱਡਾ ਪੈਕਟ ਅਸੀਂ। ਬਾਕੀ ਓਟਸ ਵਗੈਰਾ ਪਏ ਸੀ, ਉਹ ਨਹੀਂ ਆਪਾਂ ਲੈ ਕੇ ਆਏ। ਉਹ ਸਵੇਰ ਵੇਲੇ ਵੀ ਹਸਬੈਂਡ ਅਤੇ ਸਿਮਰਨ ਆ ਜਿਹੜਾ ਇਹਨੂੰ ਮੈਂ ਬਣਾ ਕੇ ਦੇ ਦਿੰਦੀ ਹੁੰਦੀ ਹਾਂ ਮਾਰਨਿੰਗ ਟਾਈਮ, ਫਿਰ ਇਹ ਖਾ ਕੇ ਚਲ ਜਾਂਦੇ ਆ ਸਕੂਲ। ਲਓ ਜੀ, ਇੱਥੇ ਨਾਲ ਦੀ ਨਾਲ ਸਿਮਰਨ ਆ ਜਿਹੜਾ ਵੀ ਲਿਫਾਫਾ ਖਾਲੀ ਹੋਈ ਜਾਂਦਾ ਸੀ, ਉਹ ਫਿਰ ਨਾਲ ਦੀ ਨਾਲ ਇਹ ਡਸਟਬਿਨ ਦੇ ਵਿੱਚ ਸੁੱਟ ਆਉਂਦਾ ਸੀ ਅਤੇ ਨਾਲ ਦੀ ਨਾਲ ਫਿਰ ਖਿਲਾਰਾ ਜਿਹੜਾ ਪੈਂਦਾ ਨਹੀਂ ਹੈਗਾ, ਚੱਕਿਆ ਜਾਂਦਾ ਏ। ਮੈਂ ਵੀ ਕਈ ਵਾਰ ਇੱਦਾਂ ਹੀ ਕਰਦੀ ਹੁੰਦੀ ਹਾਂ, ਡਸਟਬਿਨ ਕੋਲ ਰੱਖ ਲੈਂਦੀ ਹਾਂ, ਫਿਰ ਨਾਲ ਦੀ ਨਾਲ ਲਿਫਾਫੇ ਜਿਹੜੇ ਖਾਲੀ ਕਰ ਕਰਕੇ ਡਸਟਬਿਨ 'ਚ ਸੁੱਟੀ ਜਾਂਦੀ ਹੁੰਦੀ ਹਾਂ। ਫਿਰ ਇਹਦੇ ਨਾਲ ਜ਼ਿਆਦਾ ਕੰਮ ਵੱਧਦਾ ਨਹੀਂ ਹੈਗਾ ਅਤੇ ਕੰਮ ਆ ਜਿਹੜਾ ਸੌਖਾ ਹੋ ਜਾਂਦਾ ਵਾ ਕਰਨਾ। ਇੱਕ ਸਾਈਡ ਮੈਂ ਇੱਥੇ ਪਾਣੀ ਰੱਖਿਆ ਹੋਇਆ ਸੀ ਸਿਮਰਨ ਦਾ ਗਰਮ, ਪਾਣੀ ਗਰਮ ਹੋ ਗਿਆ ਸੀ ਅਤੇ ਫਿਰ ਮੈਂ ਗੈਸ ਬੰਦ ਕਰ ਦਿੱਤਾ ਸੀ, ਕਿਉਂਕਿ ਸਿਮਰਨ ਨੂੰ ਮੈਂ ਨਵ੍ਹਾਉਣਾ ਸੀ। ਅਤੇ ਮੈਂ ਇਹਨੂੰ ਫਿਰ ਸ਼ਾਮ ਨੂੰ ਨਵ੍ਹਾ ਦਿੰਦੀ ਹੁੰਦੀ ਹਾਂ, ਫਿਰ ਸਵੇਰੇ ਸਕੂਲ ਜਾਣ ਵੇਲੇ ਨਹੀਂ ਨਵ੍ਹਾਉਂਦੀ ਹੁੰਦੀ ਇਹਨੂੰ, ਅਤੇ ਰਾਤ ਨੂੰ ਨਵ੍ਹਾ ਕੇ ਪਾ ਦਿੰਦੀ ਹਾਂ, ਕਿਉਂਕਿ ਫਿਰ ਇਹ ਜਲਦੀ ਬਿਮਾਰ ਜਿਹਾ ਹੋ ਜਾਂਦਾ ਵਾ, ਜ਼ੁਕਾਮ ਵਗੈਰਾ ਹੋ ਜਾਂਦਾ ਸਵੇਰੇ ਟਾਈਮ ਜਦੋਂ ਮੈਂ ਇਹਨੂੰ ਨਵ੍ਹਾਉਂਦੀ ਹਾਂ, ਕੋਈ ਬੱਚੇ ਨੂੰ ਹਵਾ ਜਿਹੀ ਲੱਗ ਜਾਂਦੀ ਆ। ਵੈਸੇ ਤਾਂ ਇਹਨੂੰ ਮੈਂ ਕੋਸੇ ਪਾਣੀ ਨਾਲ ਹੀ ਨਵ੍ਹਾਉਂਦੀ ਹੁੰਦੀ ਹਾਂ। ਅਤੇ ਇੱਧਰ ਜਿਹੜੀ ਇਹਦੀ ਭੂਆ ਖੜ੍ਹੀ ਸੀ, ਉਹ ਹੈਲਪ ਕਰਾਈ ਜਾਂਦੀ ਸੀ ਨਾਲ ਦੀ ਨਾਲ, ਅਤੇ ਰੱਖੀ ਜਾ ਰਹੇ ਸੀ ਡੱਬੇ ਉਹ ਸੌਦਿਆਂ ਵਾਲੀ ਅਲਮਾਰੀ ਦੇ ਵਿੱਚ। ਅਤੇ ਇੱਥੇ ਮੈਂ ਮੰਮੀ ਨੂੰ ਦੱਸ ਰਹੀ ਸੀ ਕਿ ਮੈਂ ਚਾਹ ਪੱਤੀ ਇਸ ਵਾਰ ਬਦਲ ਕੇ ਲੈ ਕੇ ਆਈ ਹਾਂ, ਲੌਂਗ, ਇਲਾਇਚੀ, ਮੁਲੱਠੀ ਅਤੇ ਦੋ ਤਿੰਨ ਚੀਜ਼ਾਂ ਹੋਰ ਪਾਈਆਂ ਹੋਈਆਂ ਸੀ ਉਹਦੇ 'ਚ। ਚਲੋ ਹੁਣ ਮੂਹਰੇ ਸਰਦੀਆਂ ਆ ਰਹੀਆਂ ਨੇ, ਇਸ ਕਰਕੇ ਜਿਹੜੇ ਲੌਂਗ ਇਲਾਇਚੀਆਂ ਵਾਲੀ ਚਾਹ ਇਹ ਵਧੀਆ ਲੱਗਦੀ ਆ, ਟੇਸਟੀ ਲੱਗਦੀ ਆ। ਅਤੇ ਨਵੀਂ ਚਾਹ ਪੱਤੀ ਲੈ ਕੇ ਆਏ ਸੀ, ਮੰਮੀ ਨੂੰ ਦਿਖਾਉਣ ਲੱਗੀ ਹੋਈ ਸੀ। ਮੰਮੀ ਵੀ ਇੱਧਰ ਸਾਈਡ 'ਤੇ ਬੈਠੇ ਸੀ, ਅਸੀਂ ਸਾਰੇ ਜਣੇ ਲੱਗੇ ਹੋਏ ਸੀ, ਨਾਲ ਦੀ ਨਾਲ ਗੱਲਾਂ ਮਾਰੀ ਜਾਂਦੇ ਸੀ ਅਤੇ ਨਾਲ ਦੀ ਨਾਲ ਆ ਜਿਹੜੇ ਸੌਦੇ ਆ ਜਿਹੜੇ ਪਾਈ ਜਾਂਦੇ ਸੀ।
ਤੇ ਇੱਕ ਅੱਧੇ ਦਿਨ ਤੱਕ ਬਸ ਆਪਾਂ ਰਸੋਈ ਵੀ ਆ ਜਿਹੜੀ ਝਾੜਨੀ ਆ, ਸਾਫ਼ ਕਰਨੀ ਆ ਤੇ ਨਾਲ ਹੀ ਮੈਂ ਜਿਹੜਾ ਵਾਲਪੇਪਰ ਮੰਗਵਾਇਆ ਸੀ ਉਹ ਵੀ ਆਪਾਂ ਲਗਾਵਾਂਗੇ। ਤੇ ਵਾਲਪੇਪਰ ਮੈਂ ਜਿਹੜਾ ਲੈ ਕੇ ਆਈ ਸੀ ਉਹ ਕੰਧ 'ਤੇ ਜਿਹੜਾ ਲੱਗਿਆ ਹੋਇਆ ਉਹਦੇ ਨਾਲ ਦਾ ਹੀ ਮੰਗਵਾਇਆ ਤੇ ਆਪਾਂ ਨੀਚੇ ਵਾਲੀ ਸੈਲਫ ਦੇ ਉੱਤੇ ਹੀ ਵਾਲਪੇਪਰ ਲਗਾਉਣਾ ਹੈ ਤੇ ਉਹੀ ਮੈਂ ਮੰਗਵਾਇਆ। ਤੇ ਉੱਪਰ ਵਾਲਾ ਆਪਾਂ ਚੇਂਜ ਨਹੀਂ ਕਰਨਾ, ਉੱਪਰ ਵਾਲਾ ਆਪਣਾ ਵਧੀਆ ਪਿਆ, ਹਲੇ ਠੀਕ ਪਿਆ ਵਾ। ਤੇ ਲਓ ਜੀ, ਇੱਥੇ ਸਾਰੇ ਸੌਦੇ ਆ ਜਿਹੜੇ ਸੈੱਟ ਹੋ ਗਏ ਸੀ ਤੇ ਇੱਥੇ ਮੈਂ ਸਾਫ਼ ਕਰ ਦਿੱਤੀ ਸਾਰੀ ਸੈਲਫ। ਤੇ ਇੱਥੇ ਨਾਲ ਹੀ ਅਸੀਂ ਦੋ ਪੈਕਟ ਮੱਕੀ ਦੇ ਦਾਣੇ ਲੈ ਕੇ ਆਏ ਸੀ, ਇਹ ਘਰੇ ਫਿਰ ਭੁੰਨੇ ਜਾਂਦੇ ਆ, ਬੱਚੇ ਬਹੁਤ ਖੁਸ਼ ਹੁੰਦੇ ਆ ਖਾ ਕੇ। ਲਓ ਜੀ, ਮੈਂ ਇੱਥੇ ਸਿਮਰ ਨੂੰ ਕਹਿ ਰਹੀ ਸੀ ਵੀ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ ਤੇ ਬੂੰਦੀ ਖਾਣ ਵਿੱਚ ਲੱਗਿਆ ਹੋਇਆ ਸੀ। ਬੂੰਦੀ ਇਹਨੂੰ ਬਹੁਤ ਪਸੰਦ ਆ। ਸਾਰਾ ਸਮਾਨ ਆ ਜਿਹੜਾ ਇਹਨੇ ਨਾਲ ਲੱਗ ਕੇ ਪਵਾ ਦਿੱਤਾ ਤੇ ਬੱਚਿਆਂ ਦੀ ਚਲੋ ਇੰਨੀ ਕੁ ਹੈਲਪ ਹੋ ਜਾਂਦੀ ਆ, ਮਾਂ ਪਿਓ ਦੇ ਨਾਲ ਜਦੋਂ ਹੈਲਪ ਕਰਾਉਂਦੇ ਆ ਤਾਂ ਵਧੀਆ ਵੀ ਲੱਗਦਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।